ਨੂੰ ਅਸੀਂ ਇਸ ਤਰ੍ਹਾਂ ਦਾ ਇੱਕ ਸੈਂਟਰ ਆ ਔਰਤਾਂ ਲਈ ਬਣਿਆ ਹੋਇਆ, ਜੋ ਘਰੇਲੂ ਅਤਿਆਚਾਰ ਤੋਂ ਪੀੜਤ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਉਹਨਾਂ ਔਰਤਾਂ ਲਈ ਇੱਕ ਬਠਿੰਡਾ ਦੇ ਵਿੱਚ ਸੈਂਟਰ ਆ, ਸਖੀ ਸੈਂਟਰ ਆ, ਜੋ ਅਤਿਆਚਾਰ ਤੋਂ ਪੀੜਤ ਇਸਤਰੀਆਂ ਦੀ ਮਦਦ ਲਈ ਹੈ। ਚੌਵੀ ਘੰਟੇ ਕਹਿੰਦੇ ਇਹ ਸੈਂਟਰ ਹੈ ਜਿਹੜਾ ਖੁੱਲਿਆ ਰਹਿੰਦਾ। ਤਾਂ ਕਈ ਵਾਰ ਰਾਤ ਨੂੰ ਘਰ ਦੇ ਵਿੱਚ ਲੜਾਈ ਹੁੰਦੀ ਹੈ ਘਰ ਵਾਲੇ ਨਾਲ ਜਾਂ ਪਰਿਵਾਰਕ ਮੈਂਬਰ ਨਾਲ, ਔਰਤ ਨੂੰ ਘਰ ਦੇ ਵਿੱਚੋਂ ਕੱਢਿਆ ਜਾਂਦਾ, ਤਾਂ ਇਹਦੇ ਲਈ ਇਹ ਸਖੀ ਸੈਂਟਰ ਹੈ ਬਣੇ ਹੋਏ ਆ, ਜੋ ਅਤਿਆਚਾਰ ਤੋਂ ਪੀੜਤ ਇਸਤਰੀਆਂ ਇਸ ਦੀ ਮਦਦ ਲੈ ਸਕਦੀਆਂ। ਇਹ ਪਵਰਸ ਰੋਡ ਦੇ ਨਾਲ ਬਿਲਕੁਲ ਆਈਜੀ ਸਾਹਿਬ ਦੀ ਕੋਠੀ ਹੈ, ਉਹਦੇ ਨਾਲ ਇਹ ਸੈਂਟਰ ਹੈ ਜਿਹੜਾ ਬਣਿਆ ਹੋਇਆ ਹੈ। ਤਾਂ ਪੰਜ ਦਿਨ ਤੱਕ ਇੱਥੇ ਕੋਈ ਵੀ ਔਰਤ ਹੈ ਜਿਹੜੀ ਇਸ ਸੈਂਟਰ ਦੇ ਵਿੱਚ ਰਹਿ ਸਕਦੀ ਹੈ, ਜਿਹਨੂੰ ਪੁਲਿਸ ਸਹਾਇਤਾ, ਕੇਸ ਲਈ ਐਡਵੋਕੇਟ, ਦਵਾਈਆਂ ਦੀ ਸਹੂਲਤਾਂ, ਮੈਡੀਸਨ ਸਾਰਾ ਕੁਝ ਪ੍ਰੋਵਾਈਡ ਹੈ ਜਿਹੜਾ ਕਰਵਾਇਆ ਜਾਵੇਗਾ। ਵਨ ਸਟਾਪ ਸੈਂਟਰ ਸਖੀ ਬਠਿੰਡਾ, ਬਲਾਤਕਾਰ ਪੀੜਤ, ਘਰੇਲੂ ਹਿੰਸਾ ਪੀੜਤ, ਯੌਨ ਸ਼ੋਸ਼ਣ ਤੋਂ ਪੀੜਤ, ਮਹਿਲਾ ਤਸਕਰੀ, ਬਾਲ ਯੌਨ ਸ਼ੋਸ਼ਣ ਪੀੜਤ, ਗੁੰਮਸ਼ੁਦਾ, ਅਪਹਰਨ ਗ੍ਰਸਤ, ਬਾਲ ਵਿਵਾਹ ਅਤੇ ਦਹੇਜ ਤੋਂ ਪੀੜਤ, ਐਸਿਡ ਅਟੈਕ, ਸਾਈਬਰ ਕ੍ਰਾਈਮ। ਤਕਰੀਬਨ ਇਸ ਇਹ ਜੋ ਦੱਸੇ ਗਏ ਹੋਏ ਆ, ਲਿਖੇ ਹੋਏ ਆ ਬੈਨਰ ਤੇ, ਕੋਈ ਵੀ ਇਸਤਰੀ ਔਰਤ ਜੇ ਪੀੜਤ ਹੁੰਦੀ ਹੈ ਤਾਂ ਤੁਸੀਂ ਇੱਥੇ ਸੰਪਰਕ ਕਰ ਸਕਦੇ ਹੋ। ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਭਾਗ ਪੰਜਾਬ, ਇਹ ਸੈਂਟਰ ਹੈ ਬਠਿੰਡਾ ਦੇ ਵਿੱਚ। ਤਾਂ ਇਸ ਦਾ ਐਡਰੈਸ ਤੁਹਾਨੂੰ ਦੱਸ ਦਿੱਤਾ, ਮੋਬਾਈਲ ਨੰਬਰ ਵੀ ਹੈ, ਜਿਹੜੇ ਫੋਨ ਨੰਬਰ ਉਹ ਦੇ ਦਿੱਤੇ ਗਏ ਆ। ਤਾਂ ਇਹ ਸੈਂਟਰ ਹੈ ਜਿੱਥੇ ਸਾਰੀਆਂ ਸਹੂਲਤਾਂ ਇੱਥੇ ਉਹਨਾਂ ਔਰਤਾਂ ਨੂੰ ਮਿਲਣਗੀਆਂ। ਜੋ ਘਰੇਲੂ ਹਿੰਸਾ ਤੋਂ ਵੀ ਪੀੜਤ ਆ, ਉਹ ਵੀ ਇੱਥੇ ਆ ਸਕਦੇ ਆ, ਰਹਿ ਸਕਦੇ ਇਸ ਸੈਂਟਰ ਦੇ ਵਿੱਚ। ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਬਠਿੰਡਾ ਇਹ ਹੈਗਾ। ਇੱਥੇ ਜੋ ਕੇਸ ਆਉਂਦੇ ਆ ਜ਼ੀਰੋ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ ਦੇ ਕੇਸਾਂ ਨਾਲ ਸੰਬੰਧਿਤ ਸਹਾਇਤਾ ਲਈ ਇਹਨਾਂ ਦਫ਼ਤਰ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਪੂਰਾ ਸਟਾਫ ਹੈ ਜਿਹੜਾ, ਉਹਨਾਂ ਦੇ ਮੋਬਾਈਲ ਨੰਬਰ ਹੈ ਜਿਹੜੇ ਦਿੱਤੇ ਗਏ ਆ, ਤੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕੋਈ ਵੀ ਔਰਤ ਜੇ ਪੀੜਤ ਆ ਤਾਂ ਇਸ ਸੈਂਟਰ ਦੇ ਵਿੱਚ। ਇਹ ਸਾਰਾ ਸਟਾਫ ਆ ਮੈਮ ਇੱਥੇ ਸਟਾਫ? ਇਹ ਬੇਸਹਾਰਾ ਪੀੜਤ ਔਰਤਾਂ ਰਹਿੰਦੀਆਂ ਜੀ।
ਅ, ਮੇਰਾ ਨਾਮ ਰਵਨੀਤ ਕੌਰ ਸਿੱਧੂ ਹੈ ਜੀ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ cum centre admin, One Stop Centre ਸਖੀ।
ਸਾਡੇ ਡਿਪਾਰਟਮੈਂਟ ਵੱਲੋਂ ਜਿਹੜਾ ਇਹ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਜ਼ਿਲ੍ਹਾ ਬਠਿੰਡਾ ਵਿੱਚ ਵਨ ਸਟਾਪ ਸੈਂਟਰ ਸਖੀ ਚਲਾਇਆ ਜਾ ਰਿਹਾ ਹੈ। ਤਾਂ ਮੇਨ ਮੋਟਿਵ ਜਿਹੜਾ ਸਖੀ ਸੈਂਟਰ ਦਾ ਇਹੀ ਹੈ ਕਿ ਔਰਤਾਂ ਨੂੰ ਇੱਥੇ ਇੱਕ ਸ਼ੈਲਟਰ ਦੇ ਤਹਿਤ ਵੱਖ-ਵੱਖ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਜਿਵੇਂ ਕਿ ਅਗਰ ਉਹਨਾਂ ਨੂੰ ਕੋਈ ਸ਼ੈਲਟਰ ਚਾਹੀਦਾ ਤਾਂ ਪੰਜ ਦਿਨਾਂ ਲਈ ਅਸੀਂ ਇੱਥੇ ਸ਼ੈਲਟਰ ਪ੍ਰੋਵਾਈਡ ਕਰਦੇ ਹਾਂ। ਉਹਨਾਂ ਨੂੰ ਕੋਈ ਪੁਲਿਸ ਨਾਲ ਕੋਈ ਸੰਬੰਧਿਤ ਸਹਾਇਤਾ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਮੈਡੀਕਲ ਕਰਵਾਉਣਾ ਹੈ, ਕਾਉਂਸਲਿੰਗ ਕਰਵਾਉਣੀ ਹੈ ਜਾਂ ਉਹਨਾਂ ਨੂੰ ਕੋਈ ਐਡਵੋਕੇਟ ਵਗੈਰਾ ਲੀਗਲ ਰਾਏ ਚਾਹੀਦੀ ਹੈ, ਤਾਂ ਉਹ ਸਾਰੇ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦਾ ਸਟਾਫ ਹੈ ਜੋ ਇਹਨਾਂ ਸਾਰੀ ਲੇਡੀਜ਼ ਨੂੰ ਇਹ ਸਾਰੀ ਸਹਾਇਤਾ ਕੀਤੀ ਜਾਂਦੀ ਹੈ।
ਅੱਜ ਆਸਰਾ ਵੂਮਨ ਸੈਂਟਰ ਵੱਲੋਂ ਸਖੀ ਸੈਂਟਰ ਦੇ ਵਿੱਚ ਜਿਹੜੀਆਂ ਦੁਖੀ ਔਰਤਾਂ ਇੱਥੇ ਸ਼ਹਿਰ ਦੇ ਵਿੱਚ ਕਾਨੂੰਨੀ ਸੇਵਾਵਾਂ ਲੈਣ ਲਈ ਇੱਥੇ ਰੱਖੀਆਂ ਜਾਂਦੀਆਂ ਨੇ।
ਤੇ ਇੱਥੇ ਵੱਖ-ਵੱਖ ਤਰ੍ਹਾਂ ਦੇ ਕੇਸਿਸ ਸਾਡੇ ਕੋਲ ਆਉਂਦੇ ਨੇ, ਡੋਮੈਸਟਿਕ ਵਾਇਲੈਂਸ ਦੇ ਜਾਂ ਮਿਸਿੰਗ ਲੇਡੀਜ਼ ਆ ਜਾਂਦੀਆਂ ਜਾਂ ਕਈ ਵਾਰ ਕੋਈ ਕੁੱਟਮਾਰ ਦਾ ਕੇਸਿਸ ਆਉਂਦਾ, ਇਸ ਤਰੀਕੇ ਦੇ ਕੇਸਿਸ ਆਉਂਦੇ ਰਹਿੰਦੇ ਨੇ।
ਮੈਡਮ ਬਾਲ ਸੁਰੱਖਿਆ ਅਫਸਰ ਰਮਨੀਤ ਕੌਰ ਜੀ ਦਾ ਸਾਨੂੰ ਮੈਸੇਜ ਆਇਆ ਵੀ ਇੱਦਾਂ ਕਰਕੇ ਸਰਦੀਆਂ ਆ ਗਈਆਂ ਨੇ, ਉਹਦੇ ਵਿੱਚ
ਤੇ ਲੇਡੀਜ਼ ਸਾਡੇ ਕੋਲ ਪੰਜ ਦਿਨਾਂ ਤੱਕ ਇੱਥੇ ਜਿਹੜਾ ਸਟੇ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ ਦੀ ਜ਼ਰੂਰਤ ਕਰਦੇ ਹਾਂ ਜੀ ਕੋਸ਼ਿਸ਼।
ਮੈਮ, ਕਿੰਨੀ ਦੇਰ ਹੋ ਗਈ ਇਹਨੂੰ ਸੈਂਟਰ ਨੂੰ ਖੁੱਲ੍ਹੇ ਨੂੰ, ਕਦੋਂ ਇਹ ਓਪਨ ਹੋਇਆ ਸੀ?
ਇਹਨਾਂ ਨੂੰ ਰਜਾਈਆਂ, ਤੌਲੀਏ, ਬਾਲਟੀਆਂ, ਚਾਦਰਾਂ ਤੇ ਹੋਰ ਜਿਹੜਾ ਸਮਾਨ ਹੈ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ।
ਦੋ ਹਜ਼ਾਰ ਸਤਾਰਾਂ ਤੋਂ ਜੀ ਇਹ ਚੱਲ ਰਿਹਾ ਹੈਗਾ। ਸਭ ਤੋਂ ਪਹਿਲਾਂ ਜਿਹੜਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਸਥਾਪਿਤ ਹੋਇਆ ਸੀ ਪੰਜਾਬ ਦੇ ਵਿੱਚ, ਐਂਡ ਉਸ ਤੋਂ ਉਸ ਤੋਂ ਸਕਸੈਸਫੁਲੀ ਇਹ ਚੱਲ ਰਿਹਾ ਹੈ ਤੇ ਬਹੁਤ ਸਾਰੀ ਲੇਡੀਜ਼ ਨੂੰ ਅਸੀਂ ਵੱਧ ਤੋਂ ਵੱਧ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਜੀ।
ਇਹਨਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਸਾਡੇ ਦਾਨੀ ਸੱਜਣ ਸ਼੍ਰੀ ਦੀਪ ਕੁਮਾਰ ਜੀ ਗੋਇਲ, S B I bank chief manager, ਜੋ ਕਿ
ਮੈਡਮ, ਕਿੰਨੀਆਂ ਹੁਣ ਤੱਕ ਔਰਤਾਂ ਇੱਥੇ ਆ ਚੁੱਕੀਆਂ, ਫਾਇਦਾ ਉਠਾ ਚੁੱਕੀਆਂ ਜਿਹੜੀਆਂ ਇੱਥੇ?
ਅੰਦਾਜ਼ਨ ਹੈ ਜੀ ਵੀਹ ਤੋਂ ਪੱਚੀ ਕੇਸਿਸ ਸਾਡੇ ਕੋਲੇ ਜਿਹੜਾ ਮੰਥਲੀ ਆਉਂਦੇ ਨੇ, ਤੇ ਉਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਸਾਡੇ ਕੋਲ ਕੇਸਿਸ ਇਸ ਤਰੀਕੇ ਦੇ ਵੀ ਆਉਂਦੇ ਆ ਜਿੱਥੇ ਕਈ ਵਾਰ ਲੇਡੀਜ਼ ਨੂੰ ਜਿਵੇਂ ਕੁੱਟਮਾਰ ਕਰਤੀ ਤਾਂ ਉਹ ਰਾਤ ਨੂੰ ਸਟੇ ਇੱਥੇ ਕਰਦੀਆਂ ਨੇ।
ਰਿਟਾਇਰ ਹੋਏ ਨੇ, ਰਿਟਾਇਰ ਹੋਣ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਸਮਾਨ ਪ੍ਰੋਵਾਈਡ ਕਰਵਾਇਆ। ਇਹ ਤੋਂ ਪਹਿਲਾਂ ਵੀ ਇਹ ਆਪਣੀ ਬੇਟੀ ਦੇ ਸੀਏ ਬਣਨ ਦੀ ਖੁਸ਼ੀ ਦੇ ਵਿੱਚ ਅਨਾਥਾਲਿਆਂ ਦੇ ਵਿੱਚ ਇਹਨਾਂ ਨੇ ਅਲਵਾ- ਅਲਮਾਰੀਆਂ ਪ੍ਰੋਵਾਈਡ ਕਰਵਾਈਆਂ।
ਕਈ ਵਾਰ ਉਹਨਾਂ ਦੇ ਜਿਵੇਂ ਪੇਕੇ ਹੁੰਦੇ ਨੇ ਤਾਂ ਉਹ ਕਿਤੇ ਦੂਰ ਹੁੰਦੇ ਨੇ, ਐਂਡ ਪੁਲਿਸ ਵੱਲੋਂ ਵੀ ਸਾਡੇ ਕੋਲ ਕਾਫੀ ਕੇਸਿਸ ਲਿਆਏ ਜਾਂਦੇ ਨੇ।
ਤੇ ਮੈਂ ਉਮੀਦ ਕਰਦਾ ਹਾਂ ਕਿ ਇਹਨਾਂ ਨੂੰ ਸਲੂਟ ਵੀ ਕਰਦਾ ਹਾਂ ਕਿ ਇਹਨਾਂ ਨੇ
thank you ma'am. ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਵੈਂਟ, ਅੱਜ ਰਜਾਈਆਂ ਦਿੱਤੀਆਂ ਜਾਂਦੀਆਂ, ਕਿਹੜੀ ਸੰਸਥਾ ਵੱਲੋਂ?
ਇਹ ਜੀ ਸਾਨੂੰ ਜਿਹੜਾ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ, ਜਿਵੇਂ ਅੱਗੇ ਸਰਦੀਆਂ ਦਾ ਮੌਸਮ ਆ ਰਿਹਾ ਹੈ ਤੇ ਸਾਨੂੰ ਕੁਝ ਸਾਜੋ ਸਮਾਨ ਦੀ ਜ਼ਰੂਰਤ ਸੀਗੀ, ਅਸੀਂ ਰਿਕੁਐਸਟ ਕੀਤੀ ਤਾਂ ਉਹਨਾਂ ਵੱਲੋਂ ਜਿਹੜਾ ਸਾਨੂੰ ਸਾਰਾ ਸਮਾਨ ਪ੍ਰੋਵਾਈਡ ਕੀਤਾ ਗਿਆ, ਤਾਂ ਜੋ ਜਿਹੜੀ ਲੇਡੀਜ਼ ਨੂੰ ਅਗਰ ਆਉਂਦੀਆਂ ਨੇ ਤਾਂ ਕਈ ਵਾਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉਹਨਾਂ ਨੂੰ ਜਿਹੜਾ ਇਹ ਇਸਤੇਮਾਲ ਕਰ ਸਕਣ ਜੀ।
ਜਿਹੜਾ ਜ਼ਰੂਰਤਮੰਦ ਸੈਂਟਰਾਂ ਲਈ ਸਮੇਂ-ਸਮੇਂ ਸਿਰ ਮਦਦ ਕਰਦੇ ਰਹਿੰਦੇ ਨੇ। ਮੈਂ ਸਖੀ ਸੈਂਟਰ ਦੇ ਮੈਡਮਾਂ ਦਾ, ਮੈਡਮ ਰਣਜੀਤ ਕੌਰ ਦਾ, ਸਾਡੇ ਸਮਾਜ ਸੇਵੀ ਸ੍ਰੀ ਸੁਸ਼ੀਲ ਕੁਮਾਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਆਪਦਾ ਇੱਥੇ ਪਹੁੰਚੇ ਨੇ।
ਮੈਡਮ, ਕਿਸ ਤਰ੍ਹਾਂ ਸੰਪਰਕ ਕੀਤਾ? ਕੋਈ ਪੀੜਤ ਔਰਤ ਔਰਤ ਆ ਕੋਈ, ਰਾਤ ਨੂੰ ਉਹਨੂੰ ਕੋਈ ਬਾਹਰ ਕੱਢ ਦਿੰਦੇ ਆ ਨਾ, ਡਰਿੰਕ ਕਰਕੇ ਲੜਾਈ ਹੋ ਜਾਂਦੀ, ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰੇ ਉਹ?
ਤੇ ਅਸੀਂ ਉਮੀਦ ਕਰਾਂਗੇ ਕਿ ਜਿਹੜਾ ਵੀ ਕੋਈ ਬੰਦਾ
ਥੋੜਾ ਉੱਪਰ ਕਰਿਓ। ਹਾਂਜੀ ਹਾਂ,
ਹਾਂਜੀ, ਇੱਕ ਤਾਂ ਉਹ ਜਿਹੜਾ ਵੂਮਨ ਹੈਲਪਲਾਈਨ ਦੇ ਥਰੂ ਵੀ ਸਾਡੇ ਕੋਲ ਕੇਸਿਸ ਆਉਂਦੇ ਨੇ।
ਸ਼ਹਿਰ ਦੇ ਵਿੱਚੋਂ ਸਮਾਜ ਦੇ ਪ੍ਰਤੀ ਆਪਣੀ ਸੇਵਾ ਨਿਭਾ ਸਕਦਾ ਹੈ ਤਾਂ ਉਹਨੂੰ ਸੇਵਾ ਲਈ ਅੱਗੇ ਆਉਣਾ ਚਾਹੀਦਾ ਹੈ।
ਇਸ ਤੋਂ ਬਿਨਾਂ ਜਿਹੜਾ ਸਾਨੂੰ ਜਿਹੜਾ ਸਾਡਾ ਨੰਬਰ ਹੈ ਜਿਹੜਾ ਜ਼ੀਰੋ ਇੱਕ ਸੌ ਚੌਂਹਠ ਬਾਈ ਤੇਰਾਂ ਚਾਰ ਸੌ ਅੱਸੀ ਹੈ ਜੀ, ਉੱਤੇ ਵੀ ਸੰਪਰਕ ਕਰ ਸਕਦੇ ਨੇ ਤਾਂ ਉਹ ਲੇਡੀਜ਼ ਜਿਹੜੇ ਸਾਡੇ ਕੋਲੇ ਪਹੁੰਚ ਸਕਦੀਆਂ ਨੇ।
ਹਰ ਦੁਖੀ ਜ਼ਰੂਰਤਮੰਦ ਦੀ ਮਦਦ ਕਰਨੀ ਚਾਹੀਦੀ।
ਇਸ ਤੋਂ ਬਿਨਾਂ ਸਾਡਾ ਜਿਹੜਾ ਮਿਨੀ ਸੈਕਟਰੀ ਦੇ ਬਿਲਕੁਲ ਪਾਸ ਹੈ ਦਫ਼ਤਰ, ਚੌਵੀ ਬਟਾ ਸੱਤ ਖੁੱਲ੍ਹਾ ਹੁੰਦਾ ਨੇ। ਅਗਰ ਕਿਸੇ ਵੀ ਲੇਡੀ ਨੂੰ ਜਦੋਂ ਵੀ ਜ਼ਰੂਰਤ ਹੈ ਤਾਂ ਉਹ ਸੰਪਰਕ ਕਰ ਸਕਦੇ ਨੇ।
Thank you, thank you. ਤਾਂ ਬਿਲਕੁਲ ਕਈ ਲੋਕਾਂ ਨੂੰ ਇਹਦੇ ਬਾਰੇ, ਸੈਂਟਰ ਬਾਰੇ ਪਤਾ ਨਹੀਂ ਹੋਣਾ, ਤੇ ਅੱਜ ਤੁਹਾਨੂੰ ਦੱਸ ਦਈਏ, ਇਹ ਸਖੀ ਸੈਂਟਰ ਹੈ ਜਿਹੜਾ ਬਠਿੰਡਾ ਪਾਵਰਸ ਰੋਡ ਦੇ ਨਾਲ, ਬਿਲਕੁਲ ਚੌਂਕ ਦੇ ਗੋਲ ਚੱਕਰ ਦੇ ਨਾਲ ਆ। ਇਹ ਉਹ ਸੈਂਟਰ ਹੈ ਜਿੱਥੇ ਪੀੜਤ ਔਰਤਾਂ, ਇਹ ਇਸ ਦਾ ਨਾਮ ਸਮਾਜਿਕ ਸੁਰੱਖਿਆ ਤੇ ਇਸਤਰੀ ਦੇ ਬਾਲ ਵਿਕਾਸ ਵਿਭਾਗ, ਵਨ ਸਟਾਪ ਸੈਂਟਰ ਹੈ ਇਹ ਸਖੀ, ਜਿੱਥੇ ਇਹ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ, ਵੀਡੀਓ ਕਾਨਫਰੰਸ, ਸਥਾਈ ਆਸਰਾ, ਕਾਨੂੰਨੀ ਸਹਾਇਤਾ ਵੀ ਜਿਹੜੀ ਸਲਾਹ ਤੁਸੀਂ ਲੈ ਸਕਦੇ ਹੋ, ਐਮਰਜੈਂਸੀ ਸੇਵਾ ਜਿਹੜੀ ਹੈ ਦਿੱਤੀ ਜਾਂਦੀ ਹੈ, ਡਾਕਟਰੀ ਸਹਾਇਤਾ ਵੀ ਤੇ ਪੁਲਿਸ ਸਹਾਇਤਾ, ਮਨੋਵਿਗਿਆਨਿਕ ਸਲਾਹ ਵੀ ਤੁਸੀਂ ਲੈ ਸਕਦੇ ਹੋ। ਤੇ ਇਹ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਈਏ ਅਸੀਂ, ਔਰਤ ਦੇ ਖਿਲਾਫ ਹਿੰਸਾ ਚਾਹੇ ਘਰ ਵਿੱਚ ਹੋਵੇ ਜਾਂ ਬਾਹਰ ਹੋਵੇ ਜਾਂ ਕੰਮ ਦੇ ਸਥਾਨ ਤੇ ਹੋਵੇ, ਉਹਨਾਂ ਪੀੜਤ ਔਰਤਾਂ ਦੀ ਮਦਦ ਲਈ ਸਰਕਾਰ ਵੱਲੋਂ ਵਨ ਸਟਾਪ ਸੈਂਟਰ ਹੈ ਜਿਹੜਾ ਸਖੀ ਬਣਾਏ ਗਏ ਹਨ। ਪਤਾ ਇੱਕ ਵਾਰੀ ਨੋਟ ਕਰ ਲਓ, ਡੀ ਵਨ ਸਿਵਲ ਲਾਈਨ ਨੇੜੇ ਦਫ਼ਤਰ income tax Bathinda. Phone number zero ਇੱਕ ਛੇ ਚਾਰ ਬਾਈ ਬਾਰਾਂ ਚਾਰ ਅੱਸੀ। ਈਮੇਲ ਨੋਟ ਕਰ ਲਓ ਤੁਸੀਂ ਤੇ A O S C S A K H I V V T I ਵੀਹ ਸਤਾਰਾਂ at the rate gmail dot com at the rate gmail dot com ਇਹ ਇਹਨਾਂ ਦੀ ਮੇਲ ਆਈਡੀ ਹੈ। ਕੋਈ ਵੀ ਔਰਤ ਆਪਣੇ ਬਾਰੇ ਜਾਣਕਾਰੀ ਦੇਣੀ ਜਾਂ ਸਖੀ ਸੈਂਟਰ ਨਾਲ ਸੰਪਰਕ ਕਰਨਾ ਤਾਂ ਇਹਨਾਂ ਨੂੰ ਇਸ ਪਤੇ ਤੇ ਮੇਲ ਵੀ ਕਰ ਸਕਦੇ ਆ ਤੇ ਮੋਬਾਈਲ ਨੰਬਰ ਵੀ ਆ ਉਹਨਾਂ ਦਾ। ਤਾਂ ਜੋ ਔਰਤ ਘਰੇਲੂ ਹਿੰਸਾ ਤੋਂ ਪੀੜਤ ਹੁੰਦੀਆਂ, ਉਹਨਾਂ ਔਰਤਾਂ ਲਈ ਇਹ ਸੈਂਟਰ ਆ ਜਿਹੜਾ ਬਠਿੰਡਾ ਦੇ ਵਿੱਚ ਚਲਾਇਆ ਜਾ ਰਿਹਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਪਹੁੰਚੇ ਹੋ ਤੁਸੀਂ ਇੱਥੇ?
ਅਹ ਮੈਂ ਅਹ ਸਰ, ਮੈਂ ਦੀਪ ਕੁਮਾਰ ਗੋਇਲ, ਮੈਂ ਰਮੇਸ਼ ਗੁਪਤਾ ਜੋ ਸ- ਆਪਣੇ ਆਸਰਾ ਵੈਲਫੇਅਰ ਸੁਸਾਇਟੀ ਦੇ ਸੰਚਾਲਕ ਹੈ, ਉਹਨਾਂ ਨੂੰ ਧੰਨਵਾਦ ਦੇਣਾ ਚਾਹਾਂਗਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਸ਼ੈਲਟਰ ਹੋਮ ਦੇ ਵਿੱਚ ਆਪਣੀ ਸੇਵਾ ਦੇ ਸਕਾਂ, ਸਹਿਯੋਗ ਦੇ ਸਕਾਂ। ਸ਼੍ਰੀ ਰਮੇਸ਼ ਗੁਪਤਾ ਜੀ ਜੋ ਕਿ ਇਸ ਅ, ਸਮਾਜ ਸੇਵਾ ਦੇ ਵਿੱਚ ਬਹੁਤ ਉੱਘਾ ਨਾਮ ਹੈ, ਇਹ ਬਹੁਤ ਹੀ ਪਰਿਸ਼ਰਮੀ ਹਨ ਤੇ ਮੈਂ ਚਾਹੂੰਗਾ ਕਿ ਇਹ ਮੈਨੂੰ ਮੌਕਾ ਦਿੰਦੇ ਰਹਿਣ। ਮੈਂ ਪਰਮਾਤਮਾ ਕਰੇ ਕਿ ਮੈਨੂੰ ਸੇਵਾ ਦਾ ਮੌਕਾ ਮਿਲਦਾ ਰਹੇ। ਧੰਨਵਾਦ।
Thank you. ਮੈਂ ਤਾਂ ਜੀ ਸ਼ਾਰਟ ਜੀ ਬੋਲਾਂ, ਕੀ ਕਹਿਣਾ ਚਾਹੋਗੇ ਅੱਜ ਇਹ ਸੁਰੱਖਿਆ ਬਾਲ ਵਿਕਾਸ ਜਿੱਥੇ ਤੁਸੀਂ ਪਹੁੰਚੇ ਅੱਜ ਸਖੀ ਸੈਂਟਰ ਦੇ ਵਿੱਚ, ਕਿੰਨੀਆਂ ਰਜਾਈਆਂ ਦਿੱਤੀਆਂ?
ਅੱਜ ਸਖੀ ਸੈਂਟਰ ਦੇ ਵਿੱਚ ਸ਼੍ਰੀ ਦੀਪ ਕੁਮਾਰ ਜੀ ਗੋਇਲ, S B I bank retirement retire chief manager, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਸਖੀ ਸੈਂਟਰ ਦੇ ਵਿੱਚ ਜਿਸ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਸੀਗੀ, ਸਖੀ ਸੈਂਟਰ ਦੇ ਵਿੱਚ ਠੰਡ ਨੂੰ ਦੇਖਦੇ ਹੋਏ ਇਹਨਾਂ ਨੇ ਸਾਡੇ ਇੱਕੋ ਸੱਦੇ ਦੇ ਉੱਤੇ ਇਹਨਾਂ ਨੇ ਇਸ ਜ਼ਰੂਰਤ ਨੂੰ ਪੂਰਾ ਕੀਤਾ। ਉਹਨਾਂ ਦੀ ਜ਼ਰੂਰਤ ਰਜਾਈਆਂ, ਚਾਦਰਾਂ, ਬੈੱਡ ਸ਼ੀਟਾਂ, ਸਿਰਹਾਣੇ, ਬਾਲਟੀਆਂ ਤੇ ਹੋਰ ਜਿਹੜਾ ਸਮਾਨ ਸੀਗਾ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ। ਤੇ ਮ- ਮੈਂ ਵੀ ਇਸ ਸਖੀ ਸੈਂਟਰ ਦੇ ਵਿੱਚ ਪਹਿ- ਸਖੀ ਸੈਂਟਰ ਦੇ ਵਿੱਚ ਪਹਿਲੀ ਵਾਰ ਆਇਆ ਹਾਂ ਤੇ ਪਹਿਲੀ ਵਾਰ ਸਾਨੂੰ ਮੈਸੇਜ ਬਾਲ ਸੁਰੱਖਿਆ ਅਫਸਰ ਮੈਡਮ ਰਵਨੀਤ ਕਬ- ਕੌਰ ਵੱਲੋਂ ਮੈਸੇਜ ਲੱਗਿਆ ਵੀ ਇੱਥੇ ਸਮਾਨ ਦੀ ਜ਼ਰੂਰਤ ਹੈ।
ਪੜ੍ਹੇ ਹਾਂਜੀ।
ਸ਼੍ਰੀ ਦੀਪ ਕੁਮਾਰ ਗੋਇਲ ਜਿਹੜੇ ਸਮਾਜ ਸੇਵੀ ਵੀ ਨੇ ਤੇ ਇਹ ਤੋਂ ਪਹਿਲਾਂ ਵੀ ਅਨਾਥ ਆਲਿਆਂ ਦੇ ਵਿੱਚ ਇਹਨਾਂ ਨੇ ਅਲਮਾਰੀਆਂ ਦਾ ਪ੍ਰਬੰਧ ਕੀਤਾ ਤੇ ਰਿਟਾਇਰਮੈਂਟ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਸਮਾਨ ਦੇ ਕੇ ਸਖੀ ਸੈਂਟਰ ਦੀ ਜਿਹੜੀ ਜ਼ਰੂਰਤ ਪੂਰੀ ਕੀਤੀ ਹੈ। ਮੈਂ ਉਮੀਦ ਕਰੂੰਗਾ ਕਿ ਇਸ ਤਰ੍ਹਾਂ ਹੀ ਅੱਗੇ ਤੋਂ ਵੀ ਇਹ ਸਹਿਯੋਗ ਕਰਨਗੇ। ਸਾਡੇ ਨਾਲ ਪਟੇਲ ਨਗਰ ਦੇ ਸ਼੍ਰੀ ਸੁਸ਼ੀਲ ਕੁਮਾਰ ਵੀ ਇਸ ਮੌਕੇ ਤੇ ਹਾਜ਼ਰ ਹੋਏ।